ਫਿਰੋਜ਼ਪੁਰ ਦੇ ਸਿਵਲ ਹਸਪਤਾਲ ਵਿੱਚ ਸਟਾਫ ਦੀ ਮਨਮਾਨੀ, ਧਰਨਾ ਦੇ ਕੇ ਓਪੀਡੀ ਦੇ ਰੁਕਵਾ ਦਿੱਤੇ ਕੰਮਕਾਰ, ਐਮਰਜੈਂਸੀ ਮਰੀਜ਼ਾਂ ਨੂੰ ਕੀਤਾ ਗਿਆ ਰੈਫਰ। ਨਹੀਂ ਕੱਟ ਸਕੀ ਓਪੀਡੀ ਪਰਚੀ, ਲੱਗੀਆਂ ਲਾਈਨਾਂ, ਡਾਕਟਰ ਸੀਟਾਂ ਤੇ ਹੋਣ ਦੇ ਬਾਵਜੂਦ ਬਿਨਾਂ ਇਲਾਜ ਕਰਵਾਏ ਘਰਾਂ ਨੂੰ ਮੁੜੇ ਮਰੀਜ਼, ਮਰੀਜ਼ਾਂ ਦੀ ਸਿਹਤ ਨਾਲ ਹੋਇਆ ਖਿਲਵਾੜ। ਖਾਮੀਆਂ ਨੂੰ ਲੈ ਕੇ ਲਗਾਤਾਰ ਚਰਚਾ ਵਿੱਚ ਚੱਲ ਰਹੇ ਫਿਰੋਜ਼ਪੁਰ ਸ਼ਹਿਰ ਦੇ ਸਿਵਲ ਹਸਪਤਾਲ ਦੇ ਹਾਲਾਤ ਸੁਧਰਨ ਦਾ ਨਾਂ ਨਹੀਂ ਹੈ। ਕਦੀ ਡਾਕਟਰਾਂ ਦੀ ਕਮੀ ਅਤੇ ਕਦੀ ਦਵਾਈਆਂ ਦੀ ਕਿੱਲਤ ਦੀ ਸਮੱਸਿਆ ਨਾਲ ਦੋ ਚਾਰ ਹੋ ਰਹੇ ਮਰੀਜ਼ਾਂ ਦੀ ਪਰੇਸ਼ਾਨੀ ਅੱਜ ਉਸ ਵਕਤ ਵੱਧ ਗਈ, ਜਦੋਂ ਉਹਨਾਂ ਨੂੰ ਬਿਨਾਂ ਹੀ ਇਲਾਜ ਕਰਵਾਏ ਵਾਪਸ ਘਰਾਂ ਨੂੰ ਮੁੜਨਾ ਪਿਆ, ਕਿਉਂਕਿ ਹਸਪਤਾਲ ਦਾ ਸਟਾਫ ਆਪਣਾ ਕੰਮਕਾਰ ਛੱਡ ਕੇ ਓਪੀਡੀ ਧਰਨੇ ਤੇ ਬੈਠ ਗਿਆ। ਗੱਲ ਕੋਈ ਵੀ ਹੋਈ ਹੋਵੇ, ਲੇਕਿਨ ਮਰੀਜ਼ਾਂ ਦੀ ਸਭ ਤੋਂ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ, ਜਿਨ੍ਹਾਂ ਨੂੰ ਬਿਨਾਂ ਹੀ ਇਲਾਜ ਕਰਵਾਏ ਘਰਾਂ ਨੂੰ ਮੁੜਨਾ ਪਿਆ। ਸਟਾਫ ਦੇ ਧਰਨੇ ਕਾਰਨ ਕਰੀਬ ਸਾਰੇ ਕੰਮ ਵਿੱਚੇ ਹੀ ਰੁਕ ਗਿਆ। ਸਥਿਤੀ ਇਹ ਬਣ ਗਈ ਕਿ ਮਰੀਜ਼ਾਂ ਦੀ ਓਪੀਡੀ ਸਲਿੱਪ ਹੀ ਨਹੀਂ ਕੱਟੀ ਗਈ, ਕਿਉਂਕਿ ਪੂਰਾ ਸਟਾਫ ਧਰਨੇ ਤੇ ਬੈਠਾ ਨਾਅਰੇਬਾਜ਼ੀ ਕਰ ਰਿਹਾ। ਗੱਲ ਸਿਰਫ ਇੰਨੀ ਹੋਈ ਸੀ ਕਿ ਸਟਾਫ ਦੇ ਕਿਸੇ ਮੈਂਬਰ ਨੂੰ ਡਾਕਟਰ ਹਿਮਾਨੀ ਸ਼ਰਮਾ ਵੱਲੋਂ ਕੁਝ ਗਲਤ ਕਹਿ ਦਿੱਤਾ ਗਿਆ। ਇਹ ਬੋਲੇ ਗਏ ਗਲਤ ਸ਼ਬਦ ਮਰੀਜ਼ਾਂ ਲਈ ਮੁਸੀਬਤ ਬਣ ਗਏ, ਜਿਨ੍ਹਾਂ ਨੂੰ ਪਹਿਲਾਂ ਤਾਂ ਕਈ ਘੰਟੇ ਓਪੀਡੀ ਦੀ ਸਲਿੱਪ ਕਟਵਾਉਣ ਲਈ ਲਾਈਨ ਵਿੱਚ ਲੱਗੇ ਹੀ ਰਹਿਣਾ ਪੈ ਗਿਆ। ਇਲਾਜ ਲਈ ਡਾਕਟਰ ਸੀਟਾਂ ਤੇ ਹੁੰਦਿਆਂ ਹੋਇਆਂ ਨੂੰ ਉਹ ਆਪਣਾ ਚੈੱਕਅਪ ਨਹੀਂ ਕਰਵਾ ਸਕੇ, ਨਾ ਹੀ ਕਿਸੇ ਦਾ ਟੈਸਟ ਹੋ ਸਕਿਆ। ਖਾਸ ਗੱਲ ਇਹ ਵੀ ਰਹੀ ਕਿ ਦਾਖਲ ਮਰੀਜ਼ਾਂ ਨੂੰ ਸਭ ਤੋਂ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ, ਜਿਨ੍ਹਾਂ ਨੂੰ ਦਵਾਈਆਂ ਤੱਕ ਨਹੀਂ ਮਿਲੀਆਂ, ਕਿਉਂਕਿ ਇਲਾਜ ਵਾਲੀ ਫਾਈਲ ਤੇ ਉਹ ਸਟੰਪ ਨਹੀਂ ਲਗਵਾ ਸਕੇ ਜੋ ਓਪੀਡੀ ਵਿੱਚ ਲੱਗਣੀ ਸੀ, ਜਿਸ ਕਾਰਨ ਤੀਮਾਰਦਾਰਾਂ ਨੂੰ ਦਵਾਈਆਂ ਬਾਹਰੋਂ ਲਿਆਉਣ ਲਈ ਮਜਬੂਰ ਹੋਣਾ ਪਿਆ। ਖਾਸ ਗੱਲ ਇਹ ਵੀ ਰਹੀ ਕਿ ਆਪਰੇਸ਼ਨ ਥੀਏਟਰ ਦੇ ਮਰੀਜ਼ਾਂ ਨੂੰ ਐਮਰਜੈਂਸੀ ਹਾਲਤ ਵਿੱਚ ਰੈਫਰ ਕਰ ਦਿੱਤਾ ਗਿਆ, ਕਿਉਂਕਿ ਸਟਾਫ ਧਰਨੇ ਤੇ ਬੈਠੇ ਕੰਮਕਾਰ ਕਰਨ ਨੂੰ ਤਿਆਰ ਨਹੀਂ ਸਨ, ਡਾਕਟਰ ਵੀ ਮਜਬੂਰ ਦਿਸੇ। ਭਾਰਤ ਪਾਕਿਸਤਾਨ ਸੀਮਾ ਤੇ ਕੋਲ ਪੈਂਦੇ ਪਿੰਡ ਹੁਸੈਨੀਵਾਲਾ ਨਿਵਾਸੀ ਨੌਜਵਾਨ ਨੇ ਦੱਸਿਆ ਕਿ ਉਹ ਡੇਢ ਘੰਟੇ ਤੋਂ ਓਪੀਡੀ ਪਰਚੀ ਕਟਵਾਉਣ ਲਈ ਲਾਈਨ ਵੀ ਵਿੱਚ ਲੱਗੇ ਰਹੇ, ਲੇਕਿਨ ਖਿੜਕੀਆਂ ਮੁਲਾਜ਼ਮਾਂ ਨੇ ਬੰਦ ਕਰ ਦਿੱਤੀਆਂ ਅਤੇ ਜਾ ਧਰਨੇ ਤੇ ਬੈਠ ਗਏ। ਪਰਚੀ ਕੱਟੇ ਨਾ ਜਾਣ ਕਾਰਨ ਉਹ ਡਾਕਟਰਾਂ ਕੋਲ ਚੈੱਕਅਪ ਵੀ ਨਹੀਂ ਕਰਵਾ ਸਕਦੇ ਤੇ ਨਾ ਹੀ ਆਪਣਾ ਇਲਾਜ ਸ਼ੁਰੂ ਕਰਵਾ ਸਕਦੇ ਹਨ। ਦੂਜੇ ਪਾਸੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਈਐਨਟੀ ਡਾਕਟਰ ਹਿਮਾਨੀ ਸ਼ਰਮਾ ਵੀ ਆਪਣੀ ਗਲਤੀ ਮੰਨਣ ਨੂੰ ਤਿਆਰ ਨਹੀਂ ਹੈ ਅਤੇ ਉਸ ਨੂੰ ਮਨਾਉਣ ਲਈ ਸਿਵਲ ਸਰਜਨ ਡਾਕਟਰ ਰਾਜਵਿੰਦਰ ਕੌਰ ਤੱਕ ਇੰਟਰਫੇਅਰ ਕਰ ਚੁੱਕੇ ਸਨ, ਲੇਕਿਨ ਮਸਲਾ ਹੱਲ ਹੋਣ ਦਾ ਨਾਂ ਨਹੀਂ ਰਹੇ ਰਿਹਾ ਅਤੇ ਨਾ ਹੀ ਸਟਾਫ ਧਰਨਾ ਚੁੱਕਣ ਨੂੰ ਤਿਆਰ ਹਨ। ਫਿਲਹਾਲ ਇਸ ਧਰਨੇ ਦਾ ਖਾਮਿਆਜ਼ਾ ਹਸਪਤਾਲ ਵਿੱਚ ਆਉਣ ਵਾਲੇ ਹਰੇਕ ਮਰੀਜ਼ ਨੂੰ ਭੁਗਤਣਾ ਪਿਆ ਹੈ।
ਵੀਰ ਜੀ, ਤੁਸੀਂ ਕਿਹੜੇ ਪਿੰਡ ਤੋਂ ਆਏ ਜੀ?
ਜੀ, ਅਸੀਂ ਹੁਸੈਨੀ ਵਾਲਾ ਜੱਲੋਕੇ ਤੋਂ ਰਹਿਣ ਵਾਲੇ ਆ। ਅਸੀਂ ਇੱਥੇ ਦਸ ਵਜੇ ਦੇ ਆਏ ਆ। ਦਸ ਵਜੇ ਤੋਂ ਜਦੋਂ ਸਾਡੀ ਵਾਰੀ ਆਈ ਆ, ਉਹਨਾਂ ਨੂੰ ਧਰਨਾ ਲੱਗ ਗਿਆ ਜੀ। ਖਿੜਕੀਆਂ ਬੰਦ ਕਰਕੇ ਸਾਰੇ ਜਿੰਨੇ ਵੀ ਡਾਕਟਰ ਸੀਗੇ ਜੋ ਪਰਚੀ ਕੱਟਣ ਵਾਲੇ, ਸਾਰੇ ਉੱਥੇ ਚੱਲ ਗਏ ਆ। ਅਸੀਂ ਹੁਣ ਦੇਖ ਲਓ, ਗਿਆਰਾਂ ਤੋਂ ਬਾਰਾਂ ਵੱਜਣ ਵਾਲੇ ਹੋ ਗਏ, ਅਸੀਂ ਇੱਥੇ ਖੜੇ ਆ, ਬੈਠੇ ਆ। ਹੁਣ ਆਉਂਦੇ ਪਰਚੀ ਕੱਟਦੇ ਆ, ਹੁਣ ਆਉਂਦੇ ਪਰਚੀ ਕੱਟਦੇ।
ਡਾਕਟਰਾਂ ਵੱਲੋਂ ਕੋਈ ਪਰੇਸ਼ਾਨੀ ਹੈਗੀ ਤੁਹਾਨੂੰ?
ਨਹੀਂ ਨਹੀਂ, ਡਾਕਟਰਾਂ ਵੱਲੋਂ ਨਹੀਂ, ਪਰਚੀ ਕੱਟਣ ਹੈਗੇ ਤਾਂ ਫਿਰ ਹੀ ਡਾਕਟਰਾਂ ਨੂੰ ਮਿਲਾਂਗੇ।
ਕਿੰਨੇ ਘੰਟਿਆਂ ਤੋਂ ਆਪਣਾ ਬੈਠੇ ਇੱਥੇ?
ਸਾਨੂੰ ਇੱਥੇ ਡੇਢ ਘੰਟਾ ਹੋ ਚੁੱਕਾ।